ਤੁਹਾਨੂੰ ਇੱਕ ਚੀਜ਼ ਦਿਖਾਉਣਾ ਚਾਹੁੰਦਾ, ਤੁਸੀਂ ਇੱਧਰ ਆਓ ਮੇਰੇ ਕੋਲ।
ਹੂੰ ਹੂੰ ਹੂੰ
ਕੁਲਚੇ ਕੌਣ ਵੇਚ ਰਿਹਾ? ਪ੍ਰਵਾਸੀ। ਭਟੂਰੇ ਛੋਲੇ ਕੌਣ ਵੇਚ ਰਿਹਾ? ਪ੍ਰਵਾਸੀ। ਆ ਮੂੰਗਫਲੀ ਕੌਣ ਵੇਚ ਰਿਹਾ? ਪ੍ਰਵਾਸੀ। ਔਰ ਮੈਂ ਪੰਜਾਬ ਦੇ ਵਿੱਚ ਰਹਿ ਕੇ ਮੈਂ ਪੰਜਾਬੀ ਨੂੰ ਜਗਾਉਣਾ ਚਾਹੁੰਦਾ, ਪੰਜਾਬੀਓ ਡੁੱਬ ਕੇ ਮਰ ਜਾਓ ਤੁਸੀਂ। ਕਿ ਪੰਜਾਬ ਦੇ ਵਿੱਚ ਇਹਨਾਂ ਦੀ ਇੰਨੀ ਹਿੰਮਤ ਵੱਧ ਗਈ ਆ ਕਿ ਸਾਡੇ ਪੰਜਾਬ 'ਚ ਰਹਿ ਕੇ ਸਾਡੇ ਪੁਤਲੇ ਫੂਕਣੇ ਸ਼ੁਰੂ ਕਰਤੇ। ਕਿ ਜਾਣ ਕਿੱਥੇ ਪੰਜਾਬੀ?
ਹੂੰ
ਸਾਰਾ ਕੰਮ ਤਾਂ ਇਹ ਲੈ ਕੇ ਬੈਠੇ ਨੇ। ਅਗਰ ਸਾਡਾ ਬੰਦਾ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦੇ ਵਿੱਚ ਨੌਕਰੀ ਕਰਦਾ, ਇਹ ਸੱਤ ਅੱਠ ਹਜ਼ਾਰ ਤੇ ਨੌਕਰੀ ਕਰਦੇ ਨੇ।
ਹੂੰ ਹੂੰ
ਇੰਟਰਵਿਊ ਦੇ ਵਿੱਚ ਕਿ ਤੁਹਾਡੇ ਬੰਦੇ ਤਾਂ ਕੈਨੇਡਾ ਅਮਰੀਕਾ ਜਾ ਰਹੇ, ਉਹ ਭਾਜੀ ਘਰਾਂ ਦੇ ਵਿੱਚ ਲੋਨ ਲੈ ਕੇ ਵੀਹ ਵੀਹ ਲੱਖ ਰੁਪਏ ਲਾ ਕੇ ਜਾ ਰਹੇ, ਇਹ ਤਾਂ ਟ੍ਰੇਨ ਫੜ ਕੇ ਆ ਜਾਂਦੇ ਫ੍ਰੀ 'ਚ, ਇਹਨਾਂ ਦਾ ਇੱਕ ਰੁਪਿਆ ਵੀ ਨਹੀਂ ਲੱਗਦਾ।
ਹੂੰ
ਜਦੋਂ ਦੇਖਿਆ ਕਿ ਮੈਂ ਉੱਥੇ ਕੋਈ ਕ੍ਰਾਈਮ ਕੀਤਾ ਇੱਥੇ ਆ ਗਏ, ਇੱਥੋਂ ਕ੍ਰਾਈਮ ਕੀਤਾ ਉੱਧਰ ਚਲੇ ਗਏ।
ਹੂੰ
ਮੈਂ ਪੰਜਾਬੀਆਂ ਨੂੰ ਲਾਹਨਤਾਂ ਮਾਰਦਾ, ਉਹ ਮੈਨੂੰ ਗਲਤ ਕਹੀ ਜਾਂਦਾ, ਮੇਰੇ ਪੁਤਲੇ ਫੂਕੀ ਜਾਂਦੇ, ਤੁਸੀਂ ਕਿੱਥੇ ਹੋ? ਅੱਜ ਅੱਜ ਮੇਰੇ ਨਾਲ ਹੋ ਰਿਹਾ, ਕੱਲ ਨੂੰ ਤੁਹਾਡੇ ਨਾਲ ਵੀ ਹੋਊਗਾ।
ਹੂੰ ਠੀਕ ਹੈ ਬਾਈ ਜੀ,
ਚਲਾ ਦਿੰਦੇ, ਤੁਸੀਂ ਚਲਾ ਦਿਓ ਮੇਰੀ ਗੱਲ, ਇਹਨੂੰ ਕੱਟਿਓ ਨਾ।
ਬਿਲਕੁਲ ਜੀ, ਬਿਲਕੁਲ ਚਲੋ।
ਕਿ ਨਸ਼ਾ ਕਰਨ ਤੋਂ ਬਾਅਦ ਬੰਦਾ ਖੱਸੀ ਹੋ ਗਿਆ, ਉਸ ਤੋਂ ਬਾਅਦ ਇਹ ਸਪਰਮ ਵੇਚਦੇ ਆ, ਹਾਈ ਲੈਵਲ ਤੇ ਸਪਰਮ ਵਿਕ ਰਿਹਾ।
ਹੂੰ ਹੂੰ
ਮੈਂ ਆਪਣੀ ਗੱਲ ਨਹੀਂ ਕਰ ਰਿਹਾ, ਸੋਸ਼ਲ ਮੀਡੀਆ ਤੇ ਰਿਪੋਰਟਾਂ ਦੱਸ ਰਹੀਆਂ। ਦਸ ਦਸ ਪੰਦਰਾਂ ਪੰਦਰਾਂ ਅੱਠ ਅੱਠ ਬੱਚੇ ਇਹਨਾਂ ਦੇ ਨੇ, ਸਰਕਾਰੀ ਸਕੂਲ ਦੇ ਵਿੱਚ ਫ੍ਰੀ ਇਹ ਬੱਚੇ ਪੜ੍ਹਦੇ ਨੇ। ਸਭ ਤੋਂ ਜ਼ਿਆਦਾ ਨਕਲੀ ਆਧਾਰ ਕਾਰਡ ਲੈ ਕੇ ਪੰਜਾਬ 'ਚ ਰੈਜ਼ੀਡੈਂਸੀਆਂ ਇਹ ਲੈ ਰਹੇ ਨੇ। ਸਰਕਾਰ ਕਰੇਗੀ, ਸਰਕਾਰ ਵੋਟ ਬੈਂਕ ਵਾਸਤੇ ਹਰ ਚੀਜ਼ ਦੀ ਪੰਜਾਬੀ ਤੋਂ ਵੱਧ ਫੈਸਿਲਿਟੀ ਇਹਨਾਂ ਨੂੰ ਦਿੰਦੀ ਆ।
ਅਜਿਹੀਆਂ ਵੀ ਵੀਡੀਓ ਸਾਹਮਣੇ ਆਈਆਂ, ਸਾਡੇ ਲੀਡਰ ਨੇ ਜਿਹੜੇ ਚੁਣੇ ਗਏ ਨੇ ਨੁਮਾਇੰਦੇ, ਐਮਪੀ ਐਮਐਲਏਜ਼ ਬਣਾਏ ਨੇ, ਇਹ ਵੋਟ ਬੈਂਕ ਦੀ ਖਾਤਰ ਇਹਨਾਂ ਦੇ ਲਈ ਗਾਇਕਾਂ ਦਾ ਵੀ ਪ੍ਰਬੰਧ ਕਰਦੇ ਨੇ, ਅਖਾੜੇ ਲਵਾਉਂਦੇ ਨੇ ਇਹਨਾਂ ਦੇ ਲਈ।
ਪੰਜਾਬੀਆਂ ਦੀ ਵੀ ਗੱਲ ਕਰਦਾ ਮੈਂ, ਇਹਨਾਂ ਦੀ ਗੱਲ ਨਹੀਂ ਕਰਦਾ। ਪੰਜਾਬੀ ਵੀ ਹੱਡ ਹਰਾਮੀ ਹੋ ਗਏ ਨੇ। ਹੁਣ ਆਪਾਂ ਕੋਈ ਅਗਰ ਬੱਚੇ ਨੂੰ ਸਕੂਲ ਲੈ ਜਾਣਾ, ਚੱਲ ਰਾਮੂ ਸਕੂਲੋਂ ਲਿਆ, ਇਹ ਚ ਕਾਹਦੀ ਟੋਰ ਬਣਾਉਂਦੇ ਹੋ? ਜਿਹੜੇ ਐਨ ਆਰ ਆਈ ਲੋਕ ਆਪਣੀਆਂ ਕੋਠੀਆਂ ਇਹਨਾਂ ਦੇ ਸਹਾਰੇ ਛੱਡ ਕੇ ਜਾਂਦੇ। ਭਾਜੀ ਸੁਪਰੀਮ ਕੋਰਟ ਦੇ ਵਿੱਚ ਪਿਛਲੇ ਸਾਲ ਇੱਕ ਕੋਠੀ ਤੇ ਕਬਜ਼ਾ ਹੋਇਆ ਔਰ ਉਹ ਕੇਸ ਪ੍ਰਵਾਸੀ ਜਿੱਤ ਗਿਆ। ਇਹ ਰਿਪੋਰਟਾਂ ਬੋਲਦੀਆਂ ਨੇ, ਰਿਪੋਰਟਾਂ। ਪਿੱਛੇ ਜਿਸਮ ਫਰੋਸ਼ੀ ਦਾ ਇੱਕ ਬੰਦਾ ਆਇਆ ਪ੍ਰਵਾਸੀ ਉੱਥੋਂ, ਉਹਨੇ ਆ ਕੇ ਜਲੰਧਰ ਦੇ ਜਿਸਮ ਫਰੋਸ਼ੀ ਦਾ ਪਰਚਾ ਪਰਚਾ ਹੋਇਆ ਉਹਦੇ ਤੇ। ਇੱਕ ਪੰਜਾਬੀ ਬਹੁਤ ਅੱਛੀ ਬੋਲਦੇ ਆ, ਪੰਜਾਬੀ ਬੋਲ ਕੇ ਪੰਜਾਬੀ ਕੁੜੀਆਂ ਨੂੰ ਫਸਾਉਂਦੇ ਆ।
ਠੀਕ ਹੈ ਜੀ। ਲੁਧਿਆਣਾ, ਹਾਂਜੀ, ਲੁਧਿਆਣੇ ਬਹੁਤ, ਰੇਲਵੇ ਸਟੇਸ਼ਨ ਚਲੇ ਜਾਓ, ਬੱਸ ਅੱਡੇ, ਜਿੱਥੇ ਮਰਜ਼ੀ ਚਲੇ ਜਾਓ, ਇਹਨਾਂ ਦਾ ਪੂਰਾ ਕਬਜ਼ਾ ਹੈ। ਇਕੱਲੇ ਬੰਦੇ ਨੂੰ ਦੇਖ ਕੇ ਪੰਜਾਬੀ ਨੂੰ ਇਹ ਗਰੁੱਪ 'ਚ ਪੈ ਜਾਂਦੇ, ਕੁੱਟਦੇ ਆ ਇਹ।
ਜਿੱਥੇ ਰੇਹੜੀਆਂ ਲੱਗਦੀਆਂ ਨੇ, ਇਹਨਾਂ ਦਾ ਇੱਕ ਗਰੁੱਪ ਬਣਿਆ ਹੋਇਆ, ਦਸ ਦਸ ਰੇਹੜੀਆਂ ਸਾਰੇ ਪ੍ਰਵਾਸੀ ਦੀ ਲਾਉਣੀ, ਅਗਰ ਕੋਈ ਪੰਜਾਬੀ ਲਾਉਂਦੇ ਉਹਨੂੰ ਕੁੱਟਦੇ ਮਾਰਦੇ ਨੇ।
ਲਾਉਣ ਨਹੀਂ ਦਿੰਦੇ, ਲਾਉਣ ਨਹੀਂ ਦਿੰਦੇ।
ਸਤਿ ਸ਼੍ਰੀ ਅਕਾਲ, Punjab Prime Tv ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਪੰਜਾਬੀ ਗਾਇਕ ਸੈਂਡਵੀ ਦੀ ਇੱਕ ਟਿੱਪਣੀ ਨੂੰ ਲੈ ਕੇ ਪ੍ਰਵਾਸੀ ਮਜ਼ਦੂਰਾਂ ਵੱਲੋਂ ਲੁਧਿਆਣਾ ਦੇ ਵਿੱਚ ਸੈਂਡਵੀ ਪੰਜਾਬੀ ਦੇ ਪੁਤਲੇ ਫੂਕੇ ਗਏ, ਉਹਨਾਂ ਦੇ ਖਿਲਾਫ ਰੋਸ ਕੀਤਾ ਗਿਆ। ਜੋ ਟਿੱਪਣੀ ਨੂੰ ਲੈ ਕੇ ਮੇਰੇ ਨਾਲ ਬਾਈ ਮੌਜੂਦ ਨੇ ਸੈਂਡਵੀ ਪੰਜਾਬੀ ਗਾਇਕ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਤੁਸੀਂ ਇੱਕ ਬਿਆਨ ਦਿੱਤਾ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ, ਉਸ ਤੋਂ ਬਾਅਦ ਤੁਹਾਡਾ ਵਿਰੋਧ ਹੁੰਦਾ ਲੁਧਿਆਣਾ ਦੇ ਵਿੱਚ, ਹਾਲਾਂਕਿ ਤੁਸੀਂ ਵੀ ਲੁਧਿਆਣਾ ਦੇ ਵਿੱਚ ਰਹਿੰਦੇ ਹੋ, ਤੁਹਾਡੇ ਪੁਤਲੇ ਵੀ ਫੂਕੇ ਗਏ ਲੁਧਿਆਣਾ ਦੇ ਵਿੱਚ, ਕਿਵੇਂ ਦੇਖਦੇ ਹੋ? ਕੀ ਗੱਲ ਅਜਿਹੀ ਲੱਗੀ ਸੀ ਬੁਰੀ ਉਹਨਾਂ ਨੂੰ, ਕੀ ਕਹਿ ਦਿੱਤਾ ਸੀ ਤੁਸੀਂ?
ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਫਤਿਹ ਜੀ।
ਮੇਰੀ ਗੱਲ ਆ ਗਈ ਨਾ ਭਾਜੀ ਹੋਈ ਕਿ ਪੰਜਾਬ ਦੇ ਵਿੱਚ ਇਹਨਾਂ ਦੀ ਇੰਨੀ ਹਿੰਮਤ ਵੱਧ ਗਈ ਆ ਕਿ ਸਾਡੇ ਪੰਜਾਬ 'ਚ ਰਹਿ ਕੇ ਸਾਡੇ ਪੁਤਲੇ ਫੂਕਣੇ ਸ਼ੁਰੂ ਕਰਤੇ।
ਹੂੰ ਹੂੰ
ਸੋਚੋ ਨਾ ਕਿੱਥੇ ਜਾ ਰਹੇ ਨੇ ਆਪਾਂ ਪੰਜਾਬ ਦੇ, ਕਿੱਥੇ ਕਿੱਥੇ ਕੀ ਬਿਲੋਂਗ ਕਰ ਰਹੇ ਆ, ਕਿੱਥੋਂ ਬਿਲੋਂਗ ਕਰ ਰਹੇ ਆ। ਔਰ ਮੈਂ ਪੰਜਾਬ ਦੇ ਵਿੱਚ ਰਹਿ ਕੇ ਮੈਂ ਪੰਜਾਬੀ ਨੂੰ ਜਗਾਉਣਾ ਚਾਹੁੰਦਾ, ਪੰਜਾਬੀਓ ਡੁੱਬ ਕੇ ਮਰ ਜਾਓ ਤੁਸੀਂ, ਡੁੱਬ ਕੇ ਮਰ ਜਾਓ। ਇਹਨਾਂ ਨੂੰ ਤੁਸੀਂ ਹਾਰ ਪਾ ਪਾ ਲੈ ਕੇ ਆਉਂਦੇ ਸਟੇਸ਼ਨਾਂ ਤੋਂ, ਇਹ ਅੱਜ ਤੁਹਾਡੇ ਤੇ ਹਾਵੀ ਹੋ ਰਹੇ ਨੇ। ਮੇਰੇ ਪੁਤਲੇ ਫੂਕ ਰਹੇ, ਦੱਸੋ ਮੈਂ ਗਲਤ ਕੀ ਕਿਹਾ ਉਹਦੇ ਚ? ਭਾਜੀ ਇੱਧਰ ਆਓ, ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ ਚਾਹੁੰਦਾ, ਤੁਸੀਂ ਇੱਧਰ ਆਓ ਮੇਰੇ ਕੋਲ। ਕੁਲਚੇ ਕੌਣ ਵੇਚ ਰਿਹਾ? ਪ੍ਰਵਾਸੀ। ਭਟੂਰੇ ਛੋਲੇ ਕੌਣ ਵੇਚ ਰਿਹਾ? ਪ੍ਰਵਾਸੀ। ਆ ਮੂੰਗਫਲੀ ਕੌਣ ਵੇਚ ਰਿਹਾ? ਪ੍ਰਵਾਸੀ। ਉਹ ਸਾਹਮਣੇ ਪੇਂਟਰ ਕੌਣ ਲੱਗਿਆ ਹੋਇਆ? ਪ੍ਰਵਾਸੀ। ਅਗਰ ਆਹ ਉਹ ਆਟੋ ਕੌਣ ਚਲਾ ਰਿਹਾ? ਉਹ ਪ੍ਰਵਾਸੀ। ਉਹ ਮੂੰਗਫਲੀ ਕੌਣ ਵੇਚ ਰਿਹਾ? ਉਹ ਪ੍ਰਵਾਸੀ। ਉਹ ਚਾਹ ਦੀ ਦੁਕਾਨ ਕਿਹਨੇ ਲਾਈ ਹੈ? ਪ੍ਰਵਾਸੀ। ਇੱਧਰ ਗੁਟਕੇ, ਇੱਧਰ ਆਓ, ਇੱਧਰ ਆਓ, ਇੱਧਰ ਆਓ। ਉਹ ਗੁਟਕਿਆਂ ਦੀ ਦੁਕਾਨ ਕਿਹਨੇ ਖੋਲੀ ਹੈ? ਪ੍ਰਵਾਸੀ। ਉਹ ਇੱਕ ਸਰਦਾਰ ਜੀ ਦੀ ਦੁਕਾਨ ਆ, ਵਿਹਲੇ ਬੈਠੇ ਨੇ, ਉਹ ਦੇਖੋ ਕੰਮ ਹੀ ਨਹੀਂ ਹੈਗਾ, ਪ੍ਰਵਾਸੀਆਂ ਕੋਲ ਸਾਰਾ ਕੰਮ। ਉਹ ਭਾਜੀ ਇੱਥੇ ਜਾਣ ਕਿੱਥੋਂ, ਇਹ ਦੱਸੋ ਪਹਿਲਾਂ ਤਾਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਨਾ ਕਿ ਜਾਣ ਕਿੱਥੇ ਪੰਜਾਬੀ? ਸਾਰਾ ਕੰਮ ਤਾਂ ਇਹ ਲੈ ਕੇ ਬੈਠੇ ਨੇ। ਅਗਰ ਸਾਡਾ ਬੰਦਾ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦੇ ਵਿੱਚ ਨੌਕਰੀ ਕਰਦਾ, ਇਹ ਸੱਤ ਅੱਠ ਹਜ਼ਾਰ ਤੇ ਨੌਕਰੀ ਕਰਦੇ ਨੇ। ਪੰਜਾਬ ਦੇ ਵਿੱਚ ਗਲਤ
ਕਹਿੰਦੇ ਕਹਿੰਦੇ ਗਰੀਬ ਲੋਕ ਆ, ਅਸੀਂ ਘੱਟ ਚ ਰੋਜ਼ਗਾਰ ਕਰਨਾ ਹੈ, ਇਸ ਤੱਕ ਸੈਟਿੰਗ ਕਰਨੀ ਉਹ ਕਰਨੀ ਆ।
ਭਾਜੀ ਸਾਡਾ ਪੰਜਾਬ ਤਾਂ ਖਤਮ ਹੋ ਰਿਹਾ ਨਾ। ਹੁਣ ਇਹ ਸਾਨੂੰ ਸਾਨੂੰ ਪਿੱਛੇ ਜੇ ਮੈਨੂੰ ਇਹ ਟਿੱਪਣੀ ਕਰ ਰਹੇ ਇੰਟਰਵਿਊ ਦੇ ਵਿੱਚ ਕਿ ਤੁਹਾਡੇ ਬੰਦੇ ਤਾਂ ਕੈਨੇਡਾ ਅਮਰੀਕਾ ਜਾ ਰਹੇ। ਉਹ ਭਾਜੀ ਘਰਾਂ ਦੇ ਵਿੱਚ ਲੋਨ ਲੈ ਕੇ ਵੀਹ ਵੀਹ ਲੱਖ ਰੁਪਏ ਲਾ ਕੇ ਜਾ ਰਹੇ ਆ, ਇਹ ਤਾਂ ਟ੍ਰੇਨ ਫੜ ਕੇ ਆ ਜਾਂਦੇ ਫ੍ਰੀ 'ਚ, ਇਹਨਾਂ ਦਾ ਇੱਕ ਰੁਪਿਆ ਵੀ ਨਹੀਂ ਲੱਗਦਾ। ਜਦੋਂ ਦੇਖਿਆ ਕਿ ਮੈਂ ਉੱਥੇ ਕੋਈ ਕ੍ਰਾਈਮ ਕੀਤਾ, ਇੱਥੇ ਆ ਗਏ, ਇੱਥੋਂ ਕ੍ਰਾਈਮ ਕੀਤਾ, ਉੱਧਰ ਚਲੇ ਗਏ। ਅਸੀਂ ਤਾਂ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਲਾ ਕੇ ਸਾਡੇ ਬੱਚੇ ਬਾਹਰ ਪੜਨ ਜਾਂਦੇ ਆ। ਤੁਸੀਂ ਦੇਖੋ ਨਾ, ਮੈਂ ਪੰਜਾਬੀਆਂ ਨੂੰ ਲਾਹਨਤਾਂ ਮਾਰਦਾ, ਉਹ ਮੈਨੂੰ ਗਲਤ ਕਹੀ ਜਾਂਦਾ, ਮੇਰੇ ਪੁਤਲੇ ਫੂਕੀ ਜਾਂਦੇ। ਤੁਸੀਂ ਕਿੱਥੇ ਹੋ? ਅੱਜ ਅੱਜ ਮੇਰੇ ਨਾਲ ਹੋ ਰਿਹਾ, ਕੱਲ ਨੂੰ ਤੁਹਾਡੇ ਨਾਲ ਵੀ ਹੋਊਗਾ।
ਕਿੱਥੇ ਨੇ ਪੰਜਾਬ ਹਿਤੈਸ਼ੀ? ਜਦੋਂ ਵੀਡੀਓ ਵਾਇਰਲ ਹੁੰਦੀ ਆ ਤੁਹਾਡੀ, ਗੁੱਡ ਬਾਈ ਗੁੱਡ ਜੌਬ, ਤੁਸੀਂ ਵਧੀਆ ਬੋਲੇ, ਪਰ ਜਦੋਂ ਹੁਣ ਤੁਹਾਡੇ ਪੁਤਲੇ ਫੂਕੇ ਗਏ, ਹੁਣ ਕਿੱਥੇ ਗਏ ਪੰਜਾਬੀ, ਕਿੱਥੇ ਖੜੇ ਤੁਹਾਡੇ ਨਾਲ?
ਮੈਂ ਤਦੀ ਦਾ ਕਹਿ ਰਿਹਾ, ਅਗਰ ਹੁਣ ਮੇਰੇ ਨਾਲ ਇਹ ਹੋ ਰਿਹਾ, ਤੁਹਾਡੇ ਹਰ ਪੰਜਾਬੀ ਨਾਲ ਹੋਊਗਾ। ਫੈਕਟਰੀਆਂ 'ਚ ਨੌਕਰੀਆਂ ਸਾਨੂੰ ਨਹੀਂ ਮਿਲਦੀਆਂ, ਕੋਈ ਨੌਕਰੀ ਰੱਖ ਕੇ ਪੰਜਾਬੀ ਨੂੰ ਤਾਂ ਕੋਈ ਖੁਸ਼ ਨਹੀਂ, ਠੀਕ ਆ। ਦੂਜੀ ਗੱਲ ਨਸ਼ਾ, ਅਗਰ ਪੰਜਾਬੀ ਨੂੰ ਕੰਮ ਨਹੀਂ ਮਿਲੂਗਾ, ਸਾਰਾ ਦਿਨ ਅਗਰ ਲੇਬਰ ਵਾਲਾ ਸਾਡਾ ਪੰਜਾਬੀ ਭਾਈ ਕੋਈ ਬੈਠਾ ਰਹਿੰਦਾ ਲੇਬਰ ਕਰਨ ਵਾਸਤੇ, ਉਹ ਅੱਠ ਸੌ ਰੁਪਏ ਦਿਹਾੜੀ ਲੈਂਦਾ, ਪੰਜ ਸੌ ਰੁਪਏ 'ਚ ਤੁਰ ਜਾਂਦੇ ਉਸੇ ਟਾਈਮ। ਉਹ ਵਿਚਾਰਾ ਸਾਰਾ ਦਿਨ ਬਹਿ ਕੇ ਵਿਹਲਾ ਘਰੇ ਚੱਲ ਜਾਂਦਾ, ਐਂਡ ਤੇ ਕਰੂਗਾ ਕਿ ਟੈਨਸ਼ਨ 'ਚ ਨਸ਼ਾ ਕਰੂਗਾ, ਨਸ਼ਾ ਕਰੂਗਾ। ਹੁਣ ਮੈਂ ਤੁਹਾਨੂੰ ਇੱਕ ਸਭ ਤੋਂ ਵੱਡੀ ਗੱਲ ਕਰਾਂ, ਨਸ਼ਾ ਕਰਨ ਤੋਂ ਬਾਅਦ ਕੀ ਹੁੰਦਾ ਕਿ ਬੰਦਾ, ਹੁਣ ਮੈਂ ਕਹਿਣਾ ਨਹੀਂ ਚਾਹੁੰਦਾ ਪਰ ਮੈਂ ਚਲਾ ਦਿੰਦਾ, ਤੁਸੀਂ ਚਲਾ ਦਿਓ ਮੇਰੀ ਗੱਲ, ਇਹਨੂੰ ਕੱਟਿਓ ਨਾ।
ਜੀ ਬਿਲਕੁਲ, ਚੱਲੋ।
ਕਿ ਨਸ਼ਾ ਕਰਨ ਤੋਂ ਬਾਅਦ ਬੰਦਾ ਖੱਸੀ ਹੋ ਗਿਆ, ਉਸ ਤੋਂ ਬਾਅਦ ਇਹ ਸਪਰਮ ਵੇਚਦੇ ਆ, ਹਾਈ ਲੈਵਲ ਤੇ ਸਪਰਮ ਵਿਕ ਰਿਹਾ।
ਹੂੰ
ਮੈਂ ਆਪਣੀ ਗੱਲ ਨਹੀਂ ਕਰ ਰਿਹਾ, ਸੋਸ਼ਲ ਮੀਡੀਆ ਤੇ ਰਿਪੋਰਟਾਂ ਦੱਸ ਰਹੀਆਂ ਇਹ। ਕਰੋ ਨਾ ਤੁਸੀਂ ਇਹ ਚੀਜ਼ਾਂ ਦੀ ਜਾਂਚ ਕਰੋ।
ਪੈਦਾ ਹੋ ਰਹੇ ਆ।
ਸਾਡੀ ਤਾਂ ਆਬਾਦੀ ਵੀ ਘਟ ਗਈ ਜੇ ਗੱਲ ਕਰੀਏ, ਸਾਡੇ ਤੇ ਇੱਕ ਇੱਕ ਬੱਚਾ, ਇਹਨਾਂ ਦੇ ਜੇ ਬੱਚਿਆਂ ਦੀ ਗੱਲ ਕਰ ਲਈਏ, ਬੱਚੇ ਵੀ ਬੜੇ ਨੇ ਇਹਨਾਂ ਦੇ। ਪੰਜ ਪੰਜ।
ਪੰਜਾਬ ਦੇ ਵਿੱਚ ਸਭ ਤੋਂ ਵੱਧ ਫੈਸਿਲਿਟੀਆਂ ਇਹ ਲੈਂਦੇ ਨੇ, ਦਸ ਦਸ ਪੰਦਰਾਂ ਪੰਦਰਾਂ ਅੱਠ ਅੱਠ ਬੱਚੇ ਇਹਨਾਂ ਦੇ ਨੇ। ਸਰਕਾਰੀ ਸਕੂਲ ਦੇ ਵਿੱਚ ਫ੍ਰੀ ਇਹ ਬੱਚੇ ਪੜ੍ਹਦੇ ਨੇ। ਸਭ ਤੋਂ ਜ਼ਿਆਦਾ ਨਕਲੀ ਆਧਾਰ ਕਾਰਡ ਲੈ ਕੇ ਪੰਜਾਬ 'ਚ ਰੈਜ਼ੀਡੈਂਸੀਆਂ ਇਹ ਲੈ ਰਹੇ ਨੇ। ਪੰਜਾਬ 'ਚ ਸਭ ਤੋਂ ਵੱਧ ਸਹੂਲਤਾਂ ਇਹ ਲੈਂਦੇ ਨੇ। ਤੁਸੀਂ ਇਹ ਗੱਲ ਦੇਖੋ ਕਿ ਪੰਜਾਬ ਦੇ ਵਿੱਚ ਆਉਣ ਵਾਸਤੇ, ਮੈਂ ਤਾਂ ਇੱਕ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਯੂਪੀ ਬਿਹਾਰ ਤੋਂ ਅਗਰ ਕੋਈ ਬੰਦਾ ਐਂਟਰ ਕਰਦਾ, ਉਹਦਾ ਆਧਾਰ ਕਾਰਡ ਚੈੱਕ ਕੀਤਾ ਜਾਵੇ, ਉਹਦੇ ਤੇ ਪੂਰੀ ਬਰੀਕੀ ਦੇਖੀ ਜਾਵੇ ਕਿ ਇੱਥੇ ਕੋਈ ਪਰਚਾ ਜਾਂ ਕਿਸੇ ਤਰ੍ਹਾਂ ਦਾ ਕੋਈ ਕ੍ਰਾਈਮ ਤਾਂ ਨਹੀਂ ਹੈਗਾ। ਅਗਰ ਨਹੀਂ ਹੈਗਾ, ਫਿਰ ਇਹਨਾਂ ਨੂੰ ਪੰਜ ਸਾਲ ਲਈ ਰੈਜ਼ੀਡੈਂਸੀ ਦਿੱਤੀ ਜਾਵੇ, ਪਰ ਪੰਜਾਬ ਦੇ ਵਿੱਚ ਘਰ ਬਣਾਉਣ ਵਾਸਤੇ ਨਾ ਇਹਨੂੰ ਰੈਜ਼ੀਡੈਂਸੀ ਦਿੱਤੀ ਜਾਵੇ, ਜਿੱਦਾਂ ਹਿਮਾਚਲ ਦੇ ਵਿੱਚ ਹੈ।
ਜੀ।
ਜਿੱਦਾਂ ਹਿਮਾਚਲ 'ਚ ਇੱਕ ਕਾਨੂੰਨ ਹੈ ਕਿ ਉੱਥੇ ਕੋਈ ਬੰਦਾ ਪੰਜਾਬੀ ਹੈ ਜਾਂ ਕੋਈ ਆਊਟ ਆਫ ਹਿਮਾਚਲੀ ਕੋਈ ਬੰਦਾ ਇੱਥੇ ਜ਼ਮੀਨ ਨਹੀਂ ਖਰੀਦ ਸਕਦਾ, ਤੇ ਇਹਨਾਂ ਨੂੰ ਵੀ ਸਰਕਾਰ ਸਾਡੀ, ਪਰ ਸਰਕਾਰ ਕਰੇਗੀ, ਸਰਕਾਰ ਵੋਟ ਬੈਂਕ ਵਾਸਤੇ ਹਰ ਚੀਜ਼ ਦੀ ਪੰਜਾਬੀ ਤੋਂ ਵੱਧ ਫੈਸਿਲਿਟੀ ਇਹਨਾਂ ਨੂੰ ਦਿੰਦੀ ਆ।
ਕਾਨੂੰਨ ਬਣਾਉਣਾ ਚਾਹੀਦਾ। ਨਹੀਂ ਕਰ ਸਕਦਾ।
ਹੂੰ ਠੀਕ ਆ।
ਇਹਨਾਂ ਦੇ ਬੱਚੇ ਫ੍ਰੀ ਪੜ੍ਹਦੇ ਆ,
ਕਈ ਅਜਿਹੀਆਂ ਵੀ ਵੀਡੀਓ ਸਾਹਮਣੇ ਆਈਆਂ, ਸਾਡੇ ਲੀਡਰ ਨੇ ਜਿਹੜੇ ਚੁਣੇ ਗਏ ਨੇ ਨੁਮਾਇੰਦੇ, ਐਮਪੀ ਐਮਐਲਏਜ਼ ਬਣਾਏ ਨੇ, ਇਹ ਵੋਟ ਬੈਂਕ ਦੀ ਖਾਤਰ ਇਹਨਾਂ ਦੇ ਲਈ ਗਾਇਕਾਂ ਦਾ ਵੀ ਪ੍ਰਬੰਧ ਕਰਦੇ ਨੇ, ਖਾੜੇ ਲਵਾਉਂਦੇ ਨੇ ਇਹਨਾਂ ਦੇ ਲਈ।
ਹਾਂਜੀ, ਬਲੌਂਗੀ ਦੇ ਵਿੱਚ ਹੋਇਆ ਜੀ ਇਹ ਇਹ ਜੱਗ ਜ਼ਾਹਿਰ ਹੈ ਗੱਲ।
ਹੂੰ ਹੂੰ
ਉੱਥੇ ਆਪਾਂ ਹੁਣ ਨਾਂ ਤਾਂ ਨਹੀਂ ਲੈਣਾ ਕਿਸੇ ਦਾ, ਪਰ ਭੋਜਪੁਰੀ ਸਿੰਗਰ ਬੁਲਾਇਆ ਗਿਆ ਸਪੈਸ਼ਲ ਇਹਨਾਂ ਤੋਂ ਵੋਟਾਂ ਲੈਣ ਦੇ ਲਈ।
ਹੂੰ
ਤੇ ਹੁਣ ਫਿਰ ਆਪਣੇ ਪੰਜਾਬੀਆਂ ਨੂੰ ਚਾਹੀਦਾ ਵੀ ਜੇ ਆਪਾਂ ਹੀ ਪੰਜਾਬ ਨਾਲ ਧੋਖਾ ਕਰਦੇ ਹਾਂ ਤਾਂ ਫਿਰ ਇਹਨਾਂ ਆਪਣੇ ਸਿਰ 'ਤੇ ਬੈਠਣਾ ਹੀ ਹੈ। ਰੁਜ਼ਗਾਰ ਗਿਆ ਆਪਣਾ, ਫਿਰ ਆਪਣੀ ਸਰਦਾਰੀ ਵੀ ਚਲੇ ਜਾਣੀ ਹੈ।
ਹੂੰ
ਕਿਉਂ ਰਾਜ ਇਹੀ ਕਰਨਗੇ ਫਿਰ, ਜਦ ਬੱਚੇ ਇਹਨਾਂ ਦੇ ਪੈਦਾ ਹੋ ਰਹੇ ਆ।
ਹੂੰ
ਪੰਜਾਬੀ ਇੰਨੀ ਸਾਫ਼ ਬੋਲਦੇ ਆ, ਆਪਣੇ ਸਕੂਲਾਂ 'ਚ ਪੜ੍ਹਦੇ ਆ, ਵਧੀਆ ਨੌਕਰੀਆਂ ਲੈ ਲੈਣੀਆਂ ਇਹਨਾਂ ਨੇ।
ਹੂੰ
ਨੌਕਰੀਆਂ 'ਚ ਆਪਣੇ ਉੱਪਰ ਅਫਸਰ ਲੱਗ ਗਏ, ਫਿਰ ਤਾਂ ਆਪਾਂ ਦਬੇ ਹੀ ਹੋਏ ਆ, ਫਿਰ ਆਪਣੇ ਕੋਲ ਕੋਈ ਚਾਰਾ ਨਹੀਂ ਰਹਿਣਾ।
ਹੂੰ ਹੂੰ
ਇਸ ਕਰਕੇ ਪਹਿਲਾਂ ਹੀ ਜਾਗ ਜੋ, ਲਾਲਚ ਛੱਡ ਦਿਓ। ਪੰਜਾਬੀ ਲਾਇਕ ਮੁੰਡੇ ਆ, ਪੜ੍ਹੇ ਲਿਖੇ, ਉਹਨਾਂ ਨੂੰ ਬਣਦੀ ਦਿਹਾੜੀ ਦਿਓ।
ਹੂੰ
ਤੁਸੀਂ ਕਿਉਂ ਸੌ ਦੋ ਸੌ ਰੁਪਏ ਪਿੱਛੇ ਕਿਉਂ ਲਾਲਚ ਕਰਦੇ ਹੋ?
ਹੂੰ
ਤੁਸੀਂ ਜੇ ਸੱਚੇ ਪੰਜਾਬੀ ਹੈ ਫਿਰ ਪੰਜਾਬੀਆਂ ਨੂੰ ਕੰਮ ਦਿਓ।
ਹੂੰ ਅਸੀਂ ਸਰਦਾਰੀ ਕਿਤੇ ਟੌਰ ਇਹ ਤਾਂ ਨਹੀਂ ਮੰਨਦੇ, ਇਹ ਰਾਜੂ
ਜਾਂ ਤੁਸੀਂ ਇਹਨੂੰ ਕੰਮ ਨਹੀਂ ਦਿਓਗੇ, ਇਹਨਾਂ ਨੇ ਆਪੇ ਚਲੇ ਜਾਣਾ।
ਭਾਜੀ ਹੁਣ ਸੁਣ ਲਓ, ਉਹ ਮੈਂ ਮੈਂ ਤੁਹਾਨੂੰ ਦੱਸਦਾ, ਪੰਜਾਬੀ ਪੰਜਾਬੀਆਂ ਦੀ ਵੀ ਗੱਲ ਕਰਦਾ ਮੈਂ, ਇਹਨਾਂ ਦੀ ਗੱਲ ਨਹੀਂ ਕਰਦਾ।
ਇਹ ਰਾਮੂ ਬੈਠੇ ਕੁਰਸੀ ਤੇ ਹੁਕਮ ਮਾਰ ਦਿੰਨੇ ਆ, ਅਸੀਂ ਆਪ ਨਹੀਂ ਡੱਕਾ ਤੋੜਨਾ।
ਪੰਜਾਬੀ ਵੀ ਹੱਡ ਹਰਾਮੀ ਹੋ ਗਏ ਨੇ।
ਹਾਂ, ਹੱਡ ਹਰਾਮੀ ਹੋ।
ਹੁਣ ਆਪਾਂ ਕੋਈ ਅਗਰ ਬੱਚੇ ਨੂੰ ਸਕੂਲ ਲੈ ਜਾਣਾ, ਚੱਲ ਰਾਮੂ ਸਕੂਲੋਂ ਲਿਆ, ਇਹ ਚ ਕਾਹਦੀ ਟੋਰ ਬਣਾਉਂਦੇ ਹੋ? ਅਗਰ ਕੋਈ ਚਾਰ ਬੋਰੀਆਂ ਤੁਹਾਨੂੰ ਅਗਰ ਉੱਥੋਂ ਟਰਾਲੀ ਤੋਂ ਚੱਕਣੀ ਪੈ ਜੇ, ਚੱਲ ਰਾਮੂ। ਹੱਡ ਹਰਾਮੀ ਤਾਂ ਇਹਨਾਂ ਨੇ ਬਣਾਤੇ ਆ ਸਾਡੇ, ਇਹ ਪੰਜਾਬੀ ਦੀ ਵੀ ਗਲਤੀ ਹੈ ਇਹਦੇ ਵਿੱਚ ਸਭ ਤੋਂ ਵੱਧ। ਦੂਜੀ ਗੱਲ ਸੁਣੋ, ਜਿਹੜੇ ਐਨ ਆਰ ਆਈ ਲੋਕ ਆਪਣੀਆਂ ਕੋਠੀਆਂ ਇਹਨਾਂ ਦੇ ਸਹਾਰੇ ਛੱਡ ਕੇ ਜਾਂਦੇ, ਭਾਜੀ ਸੁਪਰੀਮ ਕੋਰਟ ਦੇ ਵਿੱਚ ਪਿਛਲੇ ਸਾਲ ਇੱਕ ਕੋਠੀ ਤੇ ਕਬਜ਼ਾ ਹੋਇਆ ਔਰ ਉਹ ਕੇਸ ਪ੍ਰਵਾਸੀ ਜਿੱਤ ਗਿਆ।
ਜਿੱਤ ਗਿਆ, ਜਿੱਤ ਗਿਆ।
ਹੂੰ
ਕਿੱਥੇ ਬਿਲੋਂਗ ਕਰਦੇ ਆ ਆਪਾਂ? ਇੱਥੋਂ ਜਾ ਸੋਚਦੇ ਆ ਕਿ ਉੱਥੇ ਜਾ ਕੇ ਡਾਲਰ ਕਮਾਉਣੇ, ਕਰੋੜਾਂ ਰੁਪਏ ਦੀਆਂ ਕੋਠੀਆਂ ਦੇ ਤਾਂ ਇਹ ਕਬਜ਼ੇ ਕਰੀ ਬੈਠੇ ਆ।
ਹੂੰ
ਦੂਜੀ ਗੱਲ, ਜਿਸਮ ਫਰੋਸ਼ੀ ਦਾ ਧੰਦਾ ਆ ਪਿੱਛੇ, ਮੈਂ ਨਹੀਂ ਕਹਿੰਦਾ, ਤੁਸੀਂ ਇਹ ਨਾ ਸੋਚੋ ਮੈਂ ਕੋਈ ਇਲਜ਼ਾਮ ਦੇ ਰਿਹਾ, ਇਹ ਰਿਪੋਰਟਾਂ ਬੋਲਦੀਆਂ ਨੇ ਰਿਪੋਰਟਾਂ।
ਧੰਦਾ।
ਪਿੱਛੇ ਜਿਸਮ ਫਰੋਸ਼ੀ ਦਾ ਇੱਕ ਬੰਦਾ ਆਇਆ ਪ੍ਰਵਾਸੀ ਉੱਥੋਂ, ਉਹਨੇ ਆ ਕੇ ਜਲੰਧਰ ਦੇ ਜਿਸਮ ਫਰੋਸ਼ੀ ਦਾ ਪਰਚਾ ਪਰਚਾ ਹੋਇਆ ਉਹਦੇ ਤੇ। ਸੋਚੋ ਨੱਬੇ ਪਰਸੈਂਟ ਲੋਕ, ਮੈਂ ਸਾਰੇ ਪ੍ਰਵਾਸੀਆਂ ਨੂੰ ਗਲਤ ਨਹੀਂ ਕਹਿੰਦਾ, ਕੁਝ ਪ੍ਰਵਾਸੀ ਭਰਾ ਵਧੀਆ ਵੀ ਨੇ, ਇਮਾਨਦਾਰ ਨੇ, ਕੰਮ ਵੀ ਕਰਦੇ ਨੇ ਔਰ ਕੋਈ ਕੰਟਰੋਵਰਸੀ ਨਹੀਂ ਕਰਦੇ, ਪਰ ਕੁਝ ਵੀਹ ਤੋਂ ਤੀਹ ਬੰਦੇ ਇਹੋ ਜਿਹੇ ਨੇ, ਵੀਹ ਤੀਹ ਪਰਸੈਂਟ ਨੇ ਕਿ ਜਿਹੜੇ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ। ਮੈਂ ਸਿਰਫ ਉਹਨਾਂ ਨੂੰ ਗੱਲ ਕਹਿਣਾ ਕਿ ਮੈਂ ਹਰ ਇੱਕ ਨੂੰ ਨਹੀਂ ਕਹਿੰਦਾ, ਉਹ ਵੀ ਹਿੰਦੁਸਤਾਨੀ ਨੇ, ਮੰਨੇ ਇਹ ਕਹਿੰਦਾ ਸੀ ਹਿੰਦੁਸਤਾਨੀ, ਹਾਂ ਹਿੰਦੁਸਤਾਨੀ, ਪਰ ਮੈਂ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ ਇਹਨਾਂ ਦਾ ਵਿਰੋਧ ਕਰ ਰਹੇ ਹਾਂ ਕਿ ਨਹੀਂ, ਔਰ ਪੰਜਾਬੀ ਦਾ ਵੀ ਵਿਰੋਧ ਕਰ ਰਿਹਾ ਕਿ ਪੰਜਾਬ ਬਚਾ ਲਓ, ਨਹੀਂ ਤਾਂ ਹੁਣ ਇੱਕ ਪਿੱਛੇ ਜੇ ਰਿਪੋਰਟ ਆਈ, ਇੱਕ ਪੰਜਾਬੀ ਬਹੁਤ ਅੱਛੀ ਬੋਲਦੇ ਆ, ਪੰਜਾਬੀ ਬੋਲ ਕੇ ਪੰਜਾਬੀ ਕੁੜੀਆਂ ਨੂੰ ਫਸਾਉਂਦੇ ਆ, ਫਸਾਉਣ ਦੇ ਬਾਅਦ ਉਸ ਤੋਂ ਬਾਅਦ ਕੀ ਕਰਦੇ ਆ, ਵਿਆਹ ਕਰਾ ਕੇ ਉੱਥੇ ਲੈ ਜਾਂਦੇ, ਕੁੱਟਮਾਰ ਕਰਦੇ ਆ, ਉਹਨਾਂ ਦਾ ਬਹੁਤ ਕੁਝ ਵੇਚਦੇ ਉਹਨਾਂ ਨੂੰ ਜਾ ਕੇ ਭਾਜੀ ਉੱਥੇ। ਇਹ ਰਿਪੋਰਟਾਂ ਬੋਲਦੀਆਂ ਨੇ, ਮੈਂ ਨਹੀਂ ਕਹਿੰਦਾ, ਰਿਪੋਰਟਾਂ ਕਢਾਓ।
ਪਤਾ ਸਭ ਨੂੰ ਪਤਾ, ਨਾਲੇ ਸਭ ਪੰਜਾਬੀ ਜਾਣਦੇ ਆ।
ਠੀਕ ਆ। ਕੀ ਸਿਸਟਮ ਮੰਨਦੇ ਹੋ ਬਾਈ ਜੀ, ਕਿਹਦੀ ਗਲਤੀ ਮੰਨਦੇ ਹੋ, ਕਿਹਦੀ ਅਣਗਹਿਲੀ ਮੰਨਦੇ ਹੋ ਜੇਕਰ ਅਜਿਹਾ ਹੁੰਦਾ ਵਾ? ਜੇਕਰ ਤੁਸੀਂ ਕਹਿੰਦੇ ਹੋ ਵੋਟ ਬੈਂਕ ਲਈ ਸਰਕਾਰਾਂ ਵਰਤਦੀਆਂ ਨੇ ਇਹਨਾਂ ਨੂੰ, ਕਿਤੇ ਨਾ ਕਿਤੇ ਸਰਕਾਰਾਂ ਤੇ ਸਿਸਟਮ ਤੇ ਸਵਾਲ ਤਾਂ ਉੱਠਦੇ ਨੇ ਫਿਰ, ਹਨਾ, ਕਿ ਤੁਸੀਂ ਕਿਉਂ ਲਾਲਚ ਦੇ ਵੱਸ ਆ ਕੇ ਵੀ ਮੈਨੂੰ ਜ਼ਿਆਦਾ ਵੋਟਾਂ ਪੈਣ।
ਭਾਜੀ ਹੁਣ ਇੱਕ ਇੱਕ ਗੱਲ ਦਾ ਜਵਾਬ ਦਿਓ ਕਿ ਹਿਮਾਚਲ ਕਿੱਥੇ ਵਸਦਾ?
ਹੂੰ ਹੂੰ ਬਿਲਕੁਲ ਜੀ।
ਹਿੰਦੁਸਤਾਨ 'ਚ ਹੈ। ਉੱਥੇ ਦੀ ਸਰਕਾਰ ਕੌਣ ਆ?
ਹੂੰ
ਕਿਹੜੀ ਸਰਕਾਰ ਆ ਦੱਸੋ? ਬੀਜੇ ਬੀਜੇਪੀ ਹੈ ਇਸ ਟਾਈਮ, ਬੀਜੇਪੀ ਹੈ,
ਸਰਕਾਰ ਬਿਲਕੁਲ।
ਜੀ।
ਹੂੰ
ਠੀਕ ਆ। ਸੈਂਟਰ 'ਚ ਕੌਣ ਆ?
ਬੀਜੇਪੀ।
ਬੀਜੇਪੀ। ਪੰਜਾਬ ਦੇ ਵਿੱਚ ਕਿਹੜੀ ਸਰਕਾਰ? ਆਮ ਆਦਮੀ ਪਾਰਟੀ ਦੀ। ਪਹਿਲਾਂ ਅਕਾਲੀ ਦਲ ਦੀ ਵੀ ਰਹੀ, ਉਹਨਾਂ ਦਾ ਗਠਬੰਧਨ ਰਿਹਾ, ਠੀਕ ਆ।
ਕਾਂਗਰਸ ਦੀ ਰਹੀ ਆ। ਹੂੰ
ਅਗਰ ਪੰਜਾਬ ਦੇ ਵਿੱਚ ਅਗਰ ਬੀਜੇਪੀ ਰਹਿ ਸਕਦੀ ਹੈ, ਅਗਰ ਹਿਮਾਚਲ 'ਚ ਬੀਜੇਪੀ ਰਹਿ ਸਕਦੀ ਹੈ, ਕਿ ਪੰਜਾਬ 'ਚ ਰੂਲ ਕਿਉਂ ਨਹੀਂ ਹੋ ਸਕਦਾ ਇਹ ਵਾਲਾ? ਦੱਸੋ ਨਾ ਕਿ ਕਿੱਥੇ ਕਮੀ ਹੈ? ਆਪਣੇ ਪੰਜਾਬੀ 'ਚ ਕਮੀ ਹੈ ਨਾ ਕਿ ਇਹ ਰੂਲ ਪੰਜਾਬ 'ਚ ਵੀ ਹੋਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਪ੍ਰਵਾਸੀ ਬੰਦਾ, ਆਊਟ ਆਫ ਪੰਜਾਬ ਦਾ ਬੰਦਾ ਇੱਥੇ ਆ ਕੇ ਘਰ ਨਾ ਲੈ ਸਕੇ, ਆਪਣੀ ਜ਼ਮੀਨ ਜਾਇਦਾਦ ਆਪਣੇ ਨਾਂ ਤੇ ਨਾ ਲੈ ਸਕੇ, ਸਿਰਫ ਪੰਜਾਬੀ ਹੀ ਲੈ ਸਕੇ।
ਕੋਈ ਪ੍ਰਾਪਰਟੀ ਕੁਛ ਨਹੀਂ।
ਤਦ ਜਾ ਕੇ ਇਹ ਇੱਥੇ ਦਾ ਕ੍ਰਾਈਮ ਖਤਮ ਹੋਊਗਾ, ਤਦ ਜਾ ਕੇ ਪੰਜਾਬੀ ਨੂੰ ਕੰਮ ਮਿਲੂਗਾ, ਤਦ ਪੰਜਾਬੀ ਬਾਹਰ ਜਾਣਾ ਬੰਦ ਕਰਨਗੇ।
ਉਹ ਤਾਂ ਬੜੇ ਦਾਅਵੇ ਨਾਲ ਕਹਿ ਰਹੇ ਨੇ, ਕਹਿੰਦੇ ਸੱਤਰ ਪਰਸੈਂਟ ਸਾਡੀ ਆਬਾਦੀ ਆ, ਅਸੀਂ ਤਾਂ ਸੈਂਡਵੀ ਨੇ ਸਾਡਾ ਕਿਹਾ ਜੋ ਕੁਛ ਅਸੀਂ ਤਾਂ ਕਰਕੇ ਦਿਖਾਵਾਂਗੇ, ਅਸੀਂ ਐਮਐਲਏ ਵੀ ਚੁਣਾਂਗੇ, ਇੱਥੋਂ ਸਰਪੰਚ ਵੀ ਬਣਾਵਾਂਗੇ, ਹੁਣ
ਕਹਿੰਦੇ
ਭਾਜੀ ਤੁਸੀਂ ਤੁਸੀਂ ਮੈਂ ਤੁਹਾਨੂੰ ਇਹ ਕਹਿੰਦਾ, ਅੱਜ ਮੇਰੇ ਨਾਲ ਹੋ ਰਿਹਾ, ਮੇਰੇ ਪੁਤਲੇ ਫੂਕੇ ਜਾ ਰਹੇ, ਮੇਰੇ ਤਾਂ ਮੇਰਾ ਵਿਰੋਧ ਕਰ ਰਹੇ, ਤੁਸੀਂ ਇਹਨਾਂ ਦਾ ਇਹ ਦੇਖੋ ਹੌਸਲਾ ਕਿੰਨਾ ਵੱਧ ਗਿਆ।
ਤਾਂ ਜ਼ਿਆਦਾ ਬਣਾਵਾਂਗੇ, ਕਹਿੰਦੇ ਆਬਾਦੀ ਉਹ ਸਾਡੀ ਆ। ਹੂੰ
ਸਾਡੇ ਘਰ ਦੇ ਵਿੱਚ ਆ ਕੇ ਸਾਡੇ ਤੇ ਹੀ ਪਰਚੇ ਕਰਾਉਣ ਦੀ ਕੋਸ਼ਿਸ਼ ਕਰ ਰਹੇ ਆ। ਦੇਖੋ ਨਾ, ਗਰੁੱਪ ਬਣ ਗਏ ਇਹਨਾਂ ਦੇ, ਗੈਂਗਸਟਰਬਾਜ਼ ਇਹਨਾਂ ਦੇ ਵੱਧ ਗਏ। ਔਰ ਤੁਸੀਂ ਇਹ ਦੇਖ ਲਓ, ਲੋ ਦੁਰਾਹੇ ਤੋਂ ਲੈ ਕੇ ਲੁਧਿਆਣੇ ਤੱਕ ਦੇਰ ਰਾਤ ਨੂੰ ਪੱਥਰਵਾਜ ਪੱਥਰ ਪਥਰਾਵ ਇਹ ਕਰਦੇ ਨੇ।
ਹੂੰ
ਇੱਕ ਬਲੌਂਗੀ ਦੇ ਨਾਲ ਪੁਲ ਦੇ ਨਾਲ ਇਹਨਾਂ ਦੀ ਕਲੋਨੀ ਬਣੀ ਹੋਈ ਆ, ਉੱਥੇ ਤੁਸੀਂ ਨੋਰਮਲ ਬੰਦਾ ਚੱਲ ਜੇ, ਚਾਹੇ ਤੁਹਾਡੀ ਜੇਬ 'ਚ ਮੋਬਾਈਲ ਆ, ਚਾਹੇ ਤੁਹਾਡੇ ਕੋਲ ਪੈਸੇ ਆ, ਤੁਸੀਂ ਵਾਪਸ ਨੰਗੇ ਹੱਥ ਆਉਂਗੇ।
ਹੂੰ
ਇਹ ਮੈਂ ਨਹੀਂ ਕਹਿੰਦਾ, ਉੱਥੇ ਜਾ ਕੇ ਪੁੱਛੋ, ਜਿਹੜਾ Live ਮੈਨੂੰ ਦੇਖ ਰਿਹਾ ਜਾਂ ਮੇਰਾ ਕੋਈ ਬਲੌਂਗੀ ਤੋਂ ਹੈਗਾ, ਉਹ ਦੱਸੂਗਾ ਤੁਹਾਨੂੰ, ਕਮੈਂਟਾਂ 'ਚ ਦੱਸਣਗੇ ਲੋਕ।
ਪਤਾ ਹੈ ਜਾ ਕੇ ਕਮੈਂਟਾਂ ਹੀ ਦੱਸਣਗੇ।
ਹੂੰ ਠੀਕ ਆ, ਅਜਿਹਾ ਹੁੰਦਾ ਬਾਈ ਲੱਗਦਾ।
ਹਾਂਜੀ ਹਾਂਜੀ,
ਲੁਧਿਆਣੇ ਦੀ ਗੱਲ ਕਰ ਲਈਏ, ਲੁਧਿਆਣੇ ਦੇ ਵੀ ਕਈ ਏਰੀਏ ਨੇ।
ਠੀਕ ਹੈ ਜੀ। ਲੁਧਿਆਣਾ, ਹਾਂਜੀ, ਲੁਧਿਆਣੇ ਬਹੁਤ, ਰੇਲਵੇ ਸਟੇਸ਼ਨ ਚਲੇ ਜਾਓ, ਬੱਸ ਅੱਡੇ, ਜਿੱਥੇ ਮਰਜ਼ੀ ਚਲੇ ਜਾਓ, ਇਹਨਾਂ ਦਾ ਪੂਰਾ ਕਬਜ਼ਾ ਹੈ।
ਹੂੰ
ਇਕੱਲੇ ਬੰਦੇ ਨੂੰ ਦੇਖ ਕੇ ਪੰਜਾਬੀ ਨੂੰ ਇਹ ਗਰੁੱਪ 'ਚ ਪੈ ਜਾਂਦੇ, ਕੁੱਟਦੇ ਆ ਇਹ।
ਹੂੰ
ਫਿਰ ਬੇਬਸੀ ਆ ਹੁਣ, ਜਦ ਆਪਾਂ ਪੰਜਾਬੀ ਪੰਜਾਬੀ ਦੀ ਮਦਦ ਨਹੀਂ ਕਰਦੇ, ਫਿਰ ਬਾਈ ਸਹਿਣਾ ਪੈਣਾ ਇਹ ਸਭ।
ਹੂੰ
ਔਰ ਇੱਕ ਗੱਲ ਹੋਰ ਦੇਖੋ, ਜਿੱਥੇ ਰੇਹੜੀਆਂ ਲੱਗਦੀਆਂ ਨੇ, ਇਹਨਾਂ ਦਾ ਇੱਕ ਗਰੁੱਪ ਬਣਿਆ ਹੋਇਆ, ਦਸ ਦਸ ਰੇਹੜੀਆਂ ਸਾਰੇ ਪ੍ਰਵਾਸੀ ਦੀ ਲਾਉਣੀ, ਅਗਰ ਕੋਈ ਪੰਜਾਬੀ ਲਾਉਂਦੇ ਉਹਨੂੰ ਕੁੱਟਦੇ ਮਾਰਦੇ ਨੇ।
ਠੀਕ ਹੈ ਜੀ। ਹਾਂਜੀ, ਲਾਉਣ ਨਹੀਂ ਦਿੰਦੇ, ਲਾਉਣ ਨਹੀਂ ਦਿੰਦੇ।
ਦੱਸੋ ਨਾ, ਅੱਜ ਨਹੀਂ ਤੇ ਕੱਲ ਪ੍ਰਵਾਸੀ ਜਾਊਗਾ ਕਿਤੋਂ।
ਇਹਦਾ ਸ਼ਰਮ ਪੰਜਾਬੀਆਂ ਨੂੰ ਚਾਹੀਦੀ ਆ, ਕੁੱਟ ਖਾਣ ਵਾਲੇ ਤਾਂ ਕੰਮ ਆਪ ਪੰਜਾਬੀ ਕਰਦੇ ਨੇ।
ਇਹ ਮੈਂ ਭਾਜੀ ਇਕੱਲਾ ਸਰਦਾਰ ਨੂੰ ਦਸ ਦਸ ਭਈਏ ਪੈ ਜਾਂਦੇ ਆ, ਪ੍ਰਵਾਸੀ ਕੁੱਟਦੇ ਆ। ਔਰ ਮੈਂ ਤਾਂ ਆਪ ਕਹਿੰਦਾ ਪੰਜਾਬੀ ਤੁਸੀਂ ਹੁਣ ਨਾ ਨਾ ਜਾਗੇ, ਫੇਰ ਖਤਮ ਹੈ ਪੰਜਾਬ, ਫੇਰ ਖਤਮ ਹੈ।
ਮੈਂ ਗਲਤ ਨਹੀਂ ਕਹਿੰਦਾ ਕਿਸੇ ਨੂੰ, ਹਿੰਦੁਸਤਾਨੀ ਹੋ, ਸਾਡੇ ਹਿੰਦੁਸਤਾਨੀ ਹੈ, ਪਰ ਮੈਂ ਪੰਜਾਬ ਨੂੰ ਉਹੀ ਸੋਨੇ ਦੀ ਚਿੜੀ ਦੇਖਣਾ ਚਾਹੁੰਦਾ ਜਿਹੜਾ ਸਾਡਾ ਪੰਜਾਬ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਔਰ ਹਰਿਆਲੀ ਵਿਆਲੀ ਹੁੰਦੀ ਸੀ, ਕੋਈ ਕ੍ਰਾਈਮ ਨਹੀਂ ਹੁੰਦਾ ਸੀ।
ਅੰਤ ਦੇ ਵਿੱਚ ਜੋ
ਅਸੀਂ ਚਾਹੁੰਦੇ ਮਹਾਰਾਜਾ ਰਣਜੀਤ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ, ਖਾਲਸ ਰਾਜ, ਜਿੱਥੇ ਸ਼ੁੱਧੀ ਹੋਵੇ, ਜਿੱਥੇ ਹਰ ਚੀਜ਼ ਵਧੀਆ ਪਿਓਰਟੀ ਮਿਲੇ। ਹੁਣ ਆ ਪਿੱਛੇ ਜੇ ਸੌ ਕੱਟਾ ਫੜਿਆ ਗਿਆ ਨਕਲੀ ਗੁੜ ਬਣਾਉਂਦਾ, ਮੈਂ ਨਹੀਂ ਕਹਿੰਦਾ, ਇਹ ਵੀ ਤੁਹਾਡੀ ਰਿਪੋਰਟਾਂ ਕਹਿ ਰਹੀਆਂ ਵਾ।
ਹੂੰ ਹੂੰ
ਸੌ ਕੱਟਾ ਫੜਿਆ ਗਿਆ, ਪ੍ਰਵਾਸੀ ਕੋਲ ਫੜਿਆ ਗਿਆ ਵਾ ਨਕਲੀ ਗੁੜ ਬਣਾਉਂਦੇ। ਉਹ ਕਿੰਨਾ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਸਾਡੇ ਆਪਣੇ ਸਰਕਾਰੀ ਮੁਲਾਜ਼ਮ ਨੇ, ਕਿਹੜੇ ਡਿਪਾਰਟਮੈਂਟ ਦੇ ਨੇ ਜੀ ਉਹ?
ਸਿਹਤ ਵਿਭਾਗ।
ਸਿਹਤ ਸਿਹਤ ਵਿਭਾਗ ਦੇ, ਉਹ ਡੇਲੀ ਛਾਪੇ ਮਾਰ ਰਿਹਾ, ਨਕਲੀ ਪਨੀਰ ਬਣ ਰਿਹਾ, ਨਕਲੀ ਦੁੱਧ ਬਣ ਰਿਹਾ। ਇਹ ਕੌਣ ਬਣਾ ਰਿਹਾ? ਪੰਜਾਬੀ ਤਾਂ ਨਹੀਂ ਬਣਾ ਰਹੇ, ਪ੍ਰਵਾਸੀ ਬਣਾ ਰਹੇ ਆ। ਸੋਚੋ, ਜਾਗੋ ਜਾਗੋ ਪੰਜਾਬੀਓ, ਹੁਣ ਨਾ ਜਾਗੇ ਖਤਮ, ਐਂਡ ਖਤਮ ਕਹਾਣੀ।
ਹੂੰ ਠੀਕ ਆ ਬਾਈ ਜੀ, ਤੁਸੀਂ ਬੋਲਦੇ ਹੋ, ਆਪਣੇ ਜਿਹੜੇ ਤੁਸੀਂ ਸ਼ਬਦ ਕਹੇ ਸੀ ਉਹ ਅੱਜ ਵੀ ਉਸ ਤੇ ਖੜੇ ਹੋ ਕਿ ਕਮੈਂਟਾਂ ਦੇ ਵਿੱਚ ਲੋਕ ਤੁਹਾਡਾ ਸਾਥ ਤਾਂ ਜ਼ਰੂਰ ਦਿੰਦੇ ਨੇ, ਤੁਹਾਨੂੰ ਕਿਸੇ ਨੇ ਸਾਥ ਦਿੱਤਾ ਵੀ ਸੈਂਡਵੀ ਬਹੁਤ ਵਧੀਆ ਕੰਮ ਕਰਦੇ ਹੋ, ਬਹੁਤ ਵਧੀਆ ਉਪਰਾਲਾ, ਬੜਾ ਮੁੱਦਾ ਚੁੱਕਿਆ ਤੁਸੀਂ ਬੋਲ ਰਹੇ ਹੋ?
ਮੈਨੂੰ ਅੱਜ ਇੱਕ ਪ੍ਰਵਾਸੀ ਦੀ ਕਾਲ ਆਈ ਆ, ਧਮਕੀਆਂ ਭਰੀ ਕਾਲ ਆਈ ਆ। ਹੁਣ ਮੈਨੂੰ ਸਾਫ਼ ਲਫ਼ਜ਼ਾਂ 'ਚ ਕਿਹਾ ਕਿ ਤੁਹਾਡੇ ਤੇ ਪਰਚਾ ਕਰਾਊਂਗਾ, ਤੁਹਾਨੂੰ ਜਾਨੋਂ ਮਾਰਨ, ਜਾਨੋਂ ਵੀ ਹੋ ਸਕਦਾ ਅਸੀਂ ਜਾਨੋਂ ਵੀ ਮਾਰ ਦੇਵਾਂਗੇ।
ਹੂੰ
ਤੁਸੀਂ ਇਹ ਦੇਖ ਲਓ, ਮੈਂ ਡਰਦਾ ਨਹੀਂ, ਮੈਨੂੰ ਜਾਨੋਂ ਮਾਰਨ ਦੀ ਧਮਕੀਆਂ ਮਿਲਦੀਆਂ ਪਈਆਂ, ਕੋਈ ਗੱਲ ਨਹੀਂ, ਕੋਈ ਪਰਵਾਹ ਨਹੀਂ। ਅਗਰ ਪੰਜਾਬ ਬਚਾਉਣ ਵਾਸਤੇ ਮੈਨੂੰ ਜਾਗਣਾ, ਮੈਂ ਅਗਰ ਮੈਨੂੰ ਕਿਸੇ ਨੂੰ ਜਗਾਉਣਾ ਪੈਂਦਾ, ਪੰਜਾਬੀ ਜਗਾਉਣਾ ਪੈਂਦਾ, ਮੈਂ ਡਟ ਕੇ ਵਿਰੋਧ ਕਰੂੰਗਾ ਇਹਨਾਂ ਦਾ।
ਹੂੰ ਹੌਸਲੇ ਬੜੇ ਵੱਧ ਗਏ।
ਹੌਸਲੇ ਭਾਜੀ ਜਗਾਉਣੇ ਪੈਣੇ ਆ, ਕਿੱਦਾਂ ਬਚੂਗਾ ਪੰਜਾਬ?
ਹੂੰ
ਕਿਸੇ ਨਾ ਕਿਸੇ ਨੂੰ ਤਾਂ ਆਵਾਜ਼ ਚੱਕਣੀ ਪੈਣੀ ਆ। ਹੁਣ ਅਗਰ ਤੁਹਾਡੇ ਪੱਤਰਕਾਰ ਮੈਨੂੰ ਇਹ ਸਵਾਲ ਕਰਦੇ ਤੁਸੀਂ ਉਹਨਾਂ ਨੂੰ ਗਲਤ ਬੋਲ ਰਹੇ ਹੋ, ਮੈਂ ਕਹਿੰਦਾ ਤੁਸੀਂ ਇਹੋ ਜਿਹੀ ਆਵਾਜ਼ ਚੱਕੋ ਪੰਜਾਬੀ ਹੋ ਕੇ ਕਿ ਜਿਹੜਾ ਬੰਦਾ ਆਵਾਜ਼ ਚੱਕੇ ਤੇ ਉਹਨੂੰ ਪੰਜਾਬੀ ਦੀ ਆਵਾਜ਼ ਬੁਲੰਦ ਕਰੋ ਕਿ ਬੰਦਾ ਸਰਕਾਰਾਂ ਤੱਕ ਆਵਾਜ਼ ਆਵੇ ਕਿ ਸਾਡੇ ਪਰਿਵਾਰ ਜਿਹੜਾ ਸਾਡੇ ਪੰਜਾਬੀ ਖਤਮ ਹੋ ਰਿਹਾ ਦਿਨੋਂ ਦਿਨ, ਤੇ ਉਹਨਾਂ ਨੂੰ ਖਤਮ ਨਾ ਹੋਤਾ ਹੋਣ ਦਿੱਤਾ ਜਾਵੇ।
ਹੂੰ
ਪੰਜਾਬ ਦੇ ਵਿੱਚ ਕੰਮ ਮਿਲੇ, ਫੈਕਟਰੀਆਂ 'ਚ ਕੰਮ ਮਿਲੇ, ਉਹ ਸਰਕਾਰੀ ਜਿਹੜੇ ਜਿੰਨੇ ਡਿਪਾਰਟਮੈਂਟ ਨੇ ਉਹ 'ਚ ਸਭ ਤੋਂ ਪਹਿਲਾਂ ਪੰਜਾਬੀ ਨੂੰ ਕੰਮ ਮਿਲੇ। ਅੱਜ ਕੀ ਹੋ ਰਿਹਾ, ਅਗਰ ਕੋਈ ਇੰਟਰਵਿਊ ਆ ਰਿਹਾ ਆ ਰਿਹਾ 'ਚ ਨੱਬੇ ਪਰਸੈਂਟ ਉਹ 'ਚ ਪ੍ਰਵਾਸੀ ਹੁੰਦਾ, ਜੋਬ ਪ੍ਰਵਾਸੀ ਨੂੰ ਮਿਲ ਜਾਂਦੀ ਹੈ ਕਿਉਂਕਿ ਰੇਸ਼ੋ ਜ਼ਿਆਦਾ ਹੁੰਦੀ ਹੈ, ਪੰਜਾਬੀ ਦੀ ਰੇਸ਼ੋ ਹੁੰਦੀ ਨਹੀਂ।
ਹੂੰ
ਅਗਰ ਪੰਜਾਬੀ ਕਰੇਗੀ ਇੱਥੋਂ ਜ਼ਮੀਨਾਂ ਜਾਇਦਾਦ ਵੇਚ ਕੇ ਵੀਹ ਵੀਹ ਲੱਖ ਪੱਚੀ ਪੱਚੀ ਲੱਖ ਲੋਨ ਚੱਕ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜ ਰਹੇ, ਸਾਰੀ ਉਮਰ ਵੀਹ ਵੀਹ ਸਾਲ ਲੋਕੀ ਕਰਜ਼ਾਈ ਰਹਿੰਦੇ ਆ ਤੇ ਉੱਥੇ ਜਾ ਕੇ ਮਿਹਨਤ ਕਰਦੇ ਆ ਸਾਡੇ ਬੰਦੇ, ਫਿਰ ਇਹ ਕਹਿੰਦੇ ਤੁਸੀਂ ਤਾਂ ਇੱਥੇ ਕੰਮ ਕਰਦੇ। ਅੱਛਾ, ਸ਼ਰੇਆਮ ਇਹ ਸਾਨੂੰ ਕਹਿ ਰਹੇ ਤੁਸੀਂ ਖਤਮ ਹੋ ਚੁੱਕੇ ਹੋ, ਤੁਹਾਡੇ ਪੱਲੇ ਕੁਛ ਨਹੀਂ ਹੈਗਾ।
ਹੂੰ
ਸ਼ਰੇਆਮ ਕਹਿ ਰਹੇ ਆ ਕਿ ਤੁਸੀਂ ਖਤਮ, ਤੁਹਾਡੇ ਪੱਲੇ ਕੱਖ ਨਹੀਂ ਹੈਗਾ, ਤੁਸੀਂ ਤੁਸੀਂ ਹੱਡ ਹਰਾਮੀ ਹੋ ਚੁੱਕੇ ਹੋ, ਤੁਸੀਂ ਤੁਹਾਨੂੰ ਤੁਹਾਡਾ ਤੁਹਾਡੇ 'ਚ ਜਾਨ ਖਤਮ ਹੋ ਚੁੱਕੀ, ਪ੍ਰਾਣ ਖਤਮ ਹੋ ਚੁੱਕੇ, ਤੁਸੀਂ ਸਾਡੇ ਤੋਂ ਬਗੈਰ ਜ਼ੀਰੋ ਹੋ।
ਹੂੰ
ਉਹ ਪੰਜਾਬੀਓ ਜਾਗ ਜੋ, ਹੁਣ ਹੁਣ ਨਾ ਜਾਗੇ ਨਾ ਖਤਮ ਕਹਾਣੀ।
ਹੂੰ
ਡੈਡਲਾਈਨ ਹੈ ਆਖਰੀ ਮੌਕਾ।
ਮੈਂ ਸ਼ਰੇਆਮ ਤੁਹਾਡੇ ਚੈਨਲ ਤੇ ਇਹ ਗੱਲ ਕਹਿ ਰਿਹਾ।
ਠੀਕ ਠੀਕ ਆ। ਇਹ ਸਨ ਸਾਡੇ ਨਾਲ ਸੈਂਡਵੀ ਪੰਜਾਬੀ ਗਾਇਕ, ਜਿਨ੍ਹਾਂ ਨੇ ਇੱਕ ਟਿੱਪਣੀ ਕੀਤੀ ਸੀ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ, ਪਰ ਹੋਇਆ ਕਿ ਉਸ ਟਿੱਪਣੀ ਨੂੰ ਲੈ ਕੇ ਸੈਂਡਵੀ ਪੰਜਾਬੀ ਦੇ ਪੁਤਲੇ ਫੂਕੇ ਗਏ, ਲੁਧਿਆਣਾ ਦੇ ਵਿੱਚ ਪ੍ਰੋਟੈਸਟ ਕੀਤਾ ਗਿਆ ਤੇ ਪਰਚਾ ਦੀ ਮੰਗ ਕਰ ਰਹੇ ਨੇ ਪ੍ਰਵਾਸੀ ਮਜ਼ਦੂਰ ਕਿ ਸੈਂਡਵੀ ਤੇ ਪਰਚਾ ਕੀਤਾ ਜਾਵੇ। ਪਰ ਪੰਜਾਬੀਆਂ ਲਈ ਖਾਸ ਅਪੀਲ ਆ ਸੈਂਡਵੀ ਪੰਜਾਬੀ ਦੀ ਗਾਇਕ ਦੀ ਕਿ ਪੰਜਾਬੀਓ ਜਾਗੋ, ਤੁਸੀਂ ਕਿਉਂ ਨਹੀਂ ਆਪਣਾ ਕੰਮ ਆਪ ਸੰਭਾਲ ਰਹੇ? ਲੋਕ ਇਹ ਮੈਨੂੰ ਧਮਕੀਆਂ ਦੇ ਰਹੇ ਨੇ। ਅਜਿਹੀਆਂ ਹੋਰ ਵੀ ਅਪਡੇਟ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਕੈਮਰਾਮੈਨ ਵਿਸ਼ੂ ਦੇ ਨਾਲ ਵਿੱਕੀ ਜਰਖੜ ਦੀ ਖਾਸ ਰਿਪੋਰਟ।